ਕੀ ਮਦਦ ਕਰਵਾ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਕਿਥੋਂ ਹੈ ਮਾਸ਼ੀ ਜੀ ਇਹਦੇ ਜੀ ਮੈਂ ਆਪਣੇ ਰੋਡ ਤੇ ਪਿੰਡ ਵਾਲੇ ਤੇ ਜਾ ਰਿਹਾ ਸੀ ਜੀ ਤੇ ਇੱਕ ਪਾਸੇ ਪਿੰਡ ਦੇ ਟਰੱਕ ਤੇ ਇਟਾਂ ਲੱਤ ਰਹੀਆਂ ਸੀ ਇੱਕ ਪਾਸੇ ਧੂੜ ਹੀ ਰੱਥ ਰਹੀ ਸੀ ਤੇ ਮੈਂ ਆਪਣੀ ਮੋਟਰ ਵਾਲੇ ਰਾਹ ਤੇ ਬੰਨ ਤੇ ਜਾ ਰਿਹਾ ਸੀ ਬਾਈ ਉੱਤੇ ਇੱਕ ਪਾਲਾ ਨਾ ਦਾ ਬਦਮਾਸ਼ ਬੰਨ ਕ੍ਰਾਸ ਕਰਕੇ ਮੋਟਰਸਾਈਕਲ ਖੜਾ ਕਰਕੇ ਬੈਠਾ ਸੀ ਗੱਲ ਨੂੰ ਫੇਰ ਹੋ ਗਈ। ਮਾਨੂੰ ਬੜਾ ਮੱਕਿਆ ਭਾਈ ਮੋਟਰਸਾਈਕਲ ਛੱਡ ਦੇ ਵਲ। ਉਹਨੇ ਮੋਟਰਸਾਈਕਲ ਭਾਈ ਛੱਡ ਦੇ ਕੀਤਾ। ਉਲਟਾ ਕਹਿੰਦਾ ਬਦਮਾਸ਼ ਨਾ ਜਿਸ ਵਕ ਗੱਡੀ ਚੋਂ ਡਿਖਿਆ ਉਹਨੇ ਮੈਨੂੰ ਫੜ ਲਿਆ ਭਾਜੀ ਤੇ ਮੈਨੂੰ ਥੱਲੇ ਸੁੱਟ ਲਿਆ। ਨਾਲ ਉਹਦੇ 7-8 ਮੁੰਡੇ ਸੀਗੇ ਜੀ। ਉਹ ਵੀ ਆ ਕੇ ਪੈ ਗਿਆ ਮੈਨੂੰ। ਏ ਬੁਰੀ ਤਰ੍ਹਾਂ ਕੁੱਟ ਦੇ ਸੀ ਪਰ ਸਾਡੇ ਮੇਲਾ ਇੱਕ ਮੁੰਡਾ ਸੀ ਜਿਆ ਮੱਕੀ ਨੂੰ ਪਾਣੀ ਦਿੰਦਾ ਉਹਨੇ ਦੇਖ ਕੇ ਕਿ ਪਿੰਡ ਦੇ ਕੁੱਟਦੇ ਇਹਨਾਂ ਦੇ ਨੂੰ ਫਿਰ ਉਹ ਮੇਰੇ ਡਾਡੀ ਕੋ ਕੋ ਗਈ ਮਡਾੜੀ ਮੇਰਾ ਬਜ਼ੁਰਗ ਆਇਆ ਇਹਨਾਂ ਨੇ ਉਰੀ ਵੀ ਦਾੜੀ ਪੱਟੀ ਨਾਲੇ ਉਹਨੇ ਕੇਸ ਖੜਾ ਤੇ ਰਹਣਾ ਲਾਤਾ ਨਾਲੇ ਉਹਨਾਂ ਦੇ ਵੀ ਮਾਰੇ ਦਾਤ ਮੇਰੇ ਵੀ ਸਿਰ ਤੇ ਦਾਤ ਮਾਰੇ ਹਾਕੀਆਂ ਮਾਰ ਮਾਰ ਮੇਰਾ ਬੁਰਾ ਹਲ ਕੱਤਾ ਮੇਰੇ ਹੱਡੀਆਂ ਵਿੱਚ ਵਾਰਦੀਆਂ ਠੱਡ ਮਾਰ ਬੰਨੇ ਨਾਥਾ ਵੇਖੋ ਕੀ ਕਰਦਾ ਮੇਰੀ ਮਾਂ ਕਾ ਚਲੂ ਵਗੂ ਵਗ ਜਾਂਦਾ ਸਿਰ ਤੇ 26 ਟੰਕੇ ਆ ਗਏ ਦੋ ਥਾਂ ਦੇ ਫੱਟ ਆ ਜੀ ਇਹਨਾਂ ਪਤਮਾਸ਼ ਵਜ਼ਾਰੀ ਕਿੱਥੋਂ ਆਏ ਜੀ ਗਵਾਂਤੀ ਕਰਦੇ ਪਸਾ ਜੀ ਹਾਂ ਜੀ ਇਹਨਾਂ ਸਾ ਵੀ ਮੰਗਦੇ ਹੋਰ ਕੁਛ ਨਹੀਂ ਹੈ ਇਹਨਾਂ ਨੂੰ ਸਸਤਾ ਸਸਤਾ ਹੋ ਜਾ ਮੈਨੀ ਚਾਹੀਦੀ ਹੈ ਜੀ ਹੋਰ ਕੁਛ ਨਹੀਂ ਉਸ ਲੋਕਾਂ ਨੂੰ ਜੁਸ਼ਣ ਮੁਰਦਾ ਵਾਹ ਜੰਦਾਬਾ ਜੰਦਾਬਾ ਉਠਰ ਕਾਰ ਮੁਰਦਾ ਵਾਹ ਸਰਨਾਮਾਈ ਕਰਵਾਵਾ ਪ੍ਰਤਾਜਨ ਮਰਤਾ ਵਾਹਲਾ ਪ੍ਰਤਾਜਨ ਮਰਤਾ ਵਾਹਲਾ ਅਕੀ ਤੁਹਾਡਾ ਨਾਮ ਪਰਮਜੀਤ ਸਿੰਘ ਕੋਣ ਉਰੀ ਮੱਲਾ ਮਾਚੋ ਲੱਗੇ ਸਾਡੀ ਪੈੜੀ ਹੈ ਪੈੜੀ ਸਾਡੇ ਧਰਮ ਆਇਆ ਕੀ ਕਰਨ ਦੀ ਧਰਮ ਆਇਆ ਵੀ ਅਸੀਂ ਸਾਡੀ ਸਲਵਾਈ ਨਹੀਂ ਹੋਈ ਕੀ ਘਟਨਾ ਕੀ ਘਟਨਾ ਲੜਾਈ ਹੋ ਗਈ ਮੁੰਡੇ ਦੇ ਘਰ ਪੈ ਗਿਆ ਆਣ ਕੇ ਕਾਰਨ ਕੀ ਹੈ ਲੜਾਈ ਦਾ ਕਾਰਨ ਇਹ ਵੀ ਮੁੰਡਾ ਦੋ ਟਾਈ ਵੇ ਦੀ ਗੱਲ ਸੀ ਕੋ ਰਿਸ਼ਤਾ ਰਾਈ ਉਹ ਆਪਣਾ ਦਾਦੂ ਦੇ ਘਰ ਜਾਣ ਜਾਏਗਾ ਸੱਟ ਲੱਗਿਓ ਕੀ ਲੱਗਦਾ ਤੁਹਾਡਾ ਇਹ ਚਾਚੇ ਦਾ ਮੁੰਡਾ ਮੰਗ ਕੀ ਕਰਦੇ ਸਾਨੂੰ ਚਾਹੀਦਾ ਵਾ ਜੋ ਵੀ ਪ੍ਰਿੰਟਾਰ ਚਾਹੀਦਾ ਹੋ ਰਹੀ ਕਿ ਤੁਹਾਨੂੰ ਅਪਨਾਸ਼ੇ ਕਹਿ ਮੰਗ ਕਰਦੇ ਕਿ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਹੈ ਅਮਰਜੀਤ ਕੌਰ ਪਿੰਡ ਮਾਛੀ ਚੋਇ ਦੇ ਰਹਿਣ ਵਾਲੀਆਂ ਠੀਕ ਕਰਦਾ ਭਟਣਾ ਮੇਰੇ ਪੁੱਤ ਨੂੰ 2:3 ਵਜੇ ਮੇਰੇ ਪੁੱਤਰ ਨੂੰ ਪਾਇਗਾ ਮੈਂ ਸਿੱਧੀਆਂ ਗੱਲਾਂ ਝੂਠ ਨਹੀਂ ਮੈਂ ਮਾਰਨਾ ਮੈਂ ਗੁਰੂ ਘਰ ਨਾਲ ਆਈ ਆ ਮੈਂ ਅਮਰਤਾਰਨ ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ ਕਿਸੇ ਦੀ ਜੋ ਕਿ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਅਤੇ ਸਤੇਰ ਵਾਸਤੇ ਇਹ ਅੱਗੋਂ ਮੁੰਡਾ ਨੇ ਆਖਿਆ ਵੀ ਇੰਨੇ ਮੋਟਰਸਾਈਕਲ ਆਇਆ ਐਸ ਰੁਕਦਾ ਇਹਨੇ ਮੁੰਡਾ ਨੇ ਮੇਰੇ ਨਾਲ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰ ਲੋ ਫਿਰ ਉਹਨੇ ਕਹਿੰਦਾ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰੋ ਆਂਦਾ ਮੈਂ ਨਹੀਂ ਕਰਨਾ ਤੂੰ ਉਧਰ ਜਿੱਧਰ ਦੀ ਲੰਘਦੀ ਐ ਲੰਘਾਲਾ ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ ਫਿਰ ਆਂਦਾ ਮੈਂ ਤੇ ਪਾਲਾ ਬਦਮਾਸ਼ ਆ ਪਾਲਾ ਮੈਂ ਤੇ ਪਾਲਾ ਬਦਮਾਸ਼ ਆ ਤੂੰ ਜੋ ਕਰਨਾ ਕਰ ਲੈ ਇਹ ਇਹ ਬਾਹਰ ਨਿਕਲ ਗਿਆ ਇਹ ਆਂਦਾ ਤੂੰ ਬਤਮਾਸ਼ ਤਾ ਹੋਰ ਵੀ ਕੋਈ ਬਤਮਾਸ਼ ਹੋ ਸਕਦਾ ਤੂੰ ਮੈਨੂੰ ਥੂਰਾ ਮਾਰਿਆ ਉਹਨੇ ਥੂਰਾ ਮਾਰਿਆ ਪਹਿਲੋਂ ਇਹਨੇ ਉਹਨੇ ਥੂਰਾ ਮਾਰਿਆ ਫਿਰ ਇਹਨੇ ਥੂਰਾ ਮਾਰ ਇਹ ਕਦੋਂ ਜਨ ਪਹੇਗਾ ਉਹ ਤਾਂ ਪਤਾ ਨਹੀਂ ਟਿੰਮਾ ਵਾਂਗੂ ਉੱਤੇ ਹੀ ਆੜੀ ਦਾ 1.5 ਮਿੰਟ ਨੇ ਲੱਗਾ ਤੇ ਮੇਰੇ 8 ਬੰਦੇ ਮੇਰੇ ਪੁੱਤਰ ਦੇ ਉੱਤੇ ਨਾ ਦਾਤਰ ਉਹਨਾਂ ਦੇ ਕੋਲ ਨਹੀਂ ਮੈਂ ਗੁਰੂ ਘਰ ਜਾਣ ਵਾਲੀ ਆ ਮੈਂ ਉਹਦੇ ਹੱਥ ਚ ਦਾਤਰ ਵੀ ਆ ਹਾਕੀਆਂ ਵੀ ਆਕੀਆਂ ਕਿਰਪਾਨ ਉਹਨਾਂ ਦੇ ਹੱਥ ਚ ਮੈਂ ਵੇਖੀਏ ਮੈਂ ਇਧਰੋਂ ਸਕੂਟਰੀ ਲਾ ਕੇ ਮੇਰੇ ਨੂੰ ਸੱਸ ਮੈਂ ਟੁਰੀਆਂ ਜਾਂਦੀਆਂ ਮੈਨੂੰ ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ ਉਹਨੇ ਮੈਨੂੰ ਆਖਿਆ ਮਾਸੀ ਜੀ ਮਾਸੜ ਜੀ ਨਾਲ ਨਾ ਭਾਈ ਬੰਦੇ ਲੜ ਪਏ ਨੇ ਮੈਂ ਆਖਿਆ ਪੁੱਤਰ ਕਿੱਤਰ ਮੈਂ ਇੱਥੇ ਜਗਾ ਕੋਲ ਆ ਗਈ ਹਾਂ ਮੈਨੂੰ ਨਹੀਂ ਪਤਾ ਫਿਰ ਪਿਛੋਂ ਪਿੰਡ ਵਾਲ ਪੈਂਟ ਵਾਲਾ ਮੁੰਡਾ ਆਇਆ ਆਂਦਾ ਚਾਚੀ ਤੁਹਾਡੇ ਪਿੰਡ ਕੋਲ ਲੜਾਈ ਹੋਣ ਰਹੀ ਹੈ ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ ਅਸੀਂ ਸਕੂਟਰੀ ਉਧਰ ਨੂੰ ਭਜਾਈ ਜਦੋਂ ਸਕੂਟਰੀ ਭਾਈ ਬਦਮਾਸ਼ ਤੇ ਉਹਦੇ ਭੱਜੇ ਹੁੰਦੇ ਮੋਟਰਸਾਈਕਲ ਤੇ ਇਨ ਦੋ ਮੋਟਰਸਾਂ 'ਗਾਂ ਤੋਂ ਤਿੰਨ-ਤਿੰਨ ਜਾਣੇ ਨੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਨੇ ਹੱਥ 'ਚ ਉਹਨਾਂ ਦੇ ਖੁੰਡੀਆਂ ਨੇ ਹੱਥ 'ਚ ਦਾਤਰ ਤੇ ਕਿਰਪਾਨ ਉਹਨਾਂ ਦੇ ਹੱਥ 'ਚ ਮੈਂ ਆਹ ਨਹੀਂ ਗਰਜੀਤ ਕਿਰਨ ਆਜ ਬੰਦੇ ਨਹੀਂ ਜਿਹੜੇ ਮੁੰਡੇ ਨੂੰ ਮਾਰ ਆਏ ਨਹੀਂ ਮੈਂ ਕਹਿੰਦਾ ਮਰ ਗਿਆ ਕਿ ਪਤਾ ਨਹੀਂ ਰਹਿ ਗਿਆ ਆਈ ਮੁੰਡੇ ਨਹੀਂ ਮੁੰਡੇ ਦੀ ਹਾਲਤ ਮੁੰਡਾ ਦੀ ਹਾਲਤ ਬੜੀ ਮਾੜੀ ਏ ਮੁੰਡੇ ਦੀ ਹਾਲਤ ਬਹੁਤ ਜ਼ਿਆਦੀ ਮਾੜੀ ਹਾਂ ਤਰਨੂੰ ਇੱਥੇ ਹੀ ਮੁੰਡੇ ਨੂੰ ਹਾਲਤ ਲੈ ਆ ਕੇ ਵਿਖਾ ਦਿੰਦੇ ਮੁੰਡੇ ਦੇ 26 ਟਾਂਕੇ ਲੱਗੇ ਸਿਰ ਦੇ ਵਿੱਚ ਇਹਕੇ ਲਾ ਜਾਂਦੇ ਨੇ بے ਹੋਸ਼ੀ ਦੇ ਮਲਵਾਨੀ ਆ ਆਪ ਹੀ ਖੁਦ ਤੇ ਮੁੰਡਾ ਚੜਾ ਕੇ ਪੈ ਜਾਂਦਾ ਜੇ ਨਹੀਂ ਤਾਂ ਮੁੰਡਾ ਤੜਫ ਤੜਫ ਪੈਂਦਾ ਨਾ ਕੋਈ ਸੁਣਾਈ ਨਹੀਂ ਮੇਰੀ ਹਸਪਤਾਲਾਂ ਨੇ ਨਾ ਕੀਤੀ ਤੀਜਾ ਦਿਨ ਹੋ ਗਿਆ ਨਾ ਮੈਨੂੰ ਫਾਇਲ ਦਿੰਦੇ ਨੇ ਜੇ ਮੈਂ ਦਵਾਈ ਲੈਣੇ ਤੇ ਘੱਲੇ ਆਉਣੀ ਆ ਮੈਨੂੰ ਫੱਜ ਫੱਜ ਪੈਂਦੀਆਂ ਨਰਸਾਂ ਆਦਿਆਂ ਨਾ ਕੋਈ ਦਵਾਈ ਨਹੀਂ ਡਾਕਟਰ ਨੇ ਟਰੀਟਮੈਂਟ ਕਰ ਗਏ ਨੇ ਜਿਹੜੀ ਕਰਨੀ ਸੀ ਉਹ ਕਰ ਗਏ ਨੇ ਕੋਈ ਟਰੀਟਮੈਂਟ ਨਹੀਂ ਹੋ ਜੇ ਕੋਈ ਹੋਣੀ ਡਾਕਟਰ ਆਉਣਗੇ ਤੇ ਹੋਣਗੇ ਡਾਕਟਰ ਤਾਂ ਤਿੰਨ ਦਿਨ ਹੋ ਆਉਣਗੇ ਚਾਰ ਦਿਨ ਆਉਣਗੇ ਮੇਰਾ ਪੁੱਤਰ ਮਰ ਜਾਏਗਾ ਮੈਂ ਬੱਚਿਆਂ ਵਾਲੀ ਨਿਕੇ ਨਿਕੇ ਮੇਰਾ ਪੁੱਤਰ ਬੱਚਿਆਂ ਵਾਲ ਮਾਦਾ ਮੁਟੀ ਗਈ ਤੇ ਡਾਕਟਰਾਂ ਨੇ ਸਰਪੋਂ ਅੱਤੇ ਰੱਖਣਾ ਪੁਲਿਸ ਨੂੰ ਮਾਗੀ ਰੱਖਣਾ ਨਾ ਮੇਰੀ ਪੁਲਿਸ ਨੇ ਸੁਣਾਈ ਕੀਤੀ ਤੇ ਨਾ ਮੇਰੀ ਇਹਨਾਂ ਨੇ ਕੀਤੀ ਕੋਈ ਐਮ ਆਰ ਆਈ ਨਹੀਂ ਉੱਥੇ ਗਈ ਥਾਣੇ ਤਾਂ ਐਮ ਆਰ ਆਈ ਸਵੇਰੇ ਭਜਾਈ ਹੈ ਡਾਕਟਰ ਸਵੇਰੇ ਆਇਆ ਹੈ ਸਵੇਰੇ ਐਮ ਆਰ ਆਈ ਨੇ ਮੇਰੇ ਸਾਹਮਣੇ ਭਜਾਈ ਹੈ ਆਦੇ ਨਾ ਐਮ ਆਰ ਆਈ ਹੁਣ ਵੀਪੀ ਜਾਣੀ ਹੈ ਅਸੀਂ ਤੂੰ ਬੋਲਣਾ ਕਿ ਅਸੀਂ ਬੋਲਣਾ ਮੈਂ ਮਾਦਾ ਪਿੱਟਣਾ ਮੇਰਾ ਤਾਂ ਪਤਾ ਮਰ ਚਲਿਆ ਮੈਨੂੰ ਪਿੱਟਣਾ ਹੀ ਪਿੱਟਣਾ ਮੈਂ ਮੰਗ ਕਰਦੇ ਮੈਨੂੰ ਨਸਾਫ ਹੋਣਾ ਚਾਹੀਦਾ ਮੇਰੇ ਪੁੱਤਰ ਦਾ ਮੇਰਾ ਪਤਾ ਦਿਨ ਨਸਾਫੀ ਦੇਣੀ ਚਾਹੀਦੀ ਤੇ ਮੇਰਾ ਪਤਾ ਤਾਂ ਗਨਾ ਹੀ ਗਏ। ਇਹ ਸਾਫੀ ਮੈਂ ਜਾਇਦਾ ਮੈਨੂੰ। ਕੀ ਕੋਈ ਨੋਟ ਨੋਮਲ ਕੀ ਕੋਈ ਪਈ ਮੇਰਾ ਨਾਮ ਗੁਰਪਾਲ ਸਿੰਘ ਪਾਤ ਪਿੰਡ ਮੇਰਾ ਭਾਜੀ ਚੱਕਪੱਤੀ ਆ ਭਾਜੀ ਕਬੀਰਪੁਰ ਦੇ ਕੋਲ ਤੇ ਭਾਜੀ ਮੈਂ ਡੇਲੀ ਰੁਟੀਨ ਦੇ ਵਿੱਚ ਜਿਮ ਮਾਰਨਾ ਵਾ ਰੋਜੀ ਤੇ ਭਾਜੀ ਇਹ ਮੈਂ ਇਧਰ ਦੀ ਆ ਰਿਹਾ ਸੀਗਾ ਵਾਇਆ ਬੂਸਵਾਲ ਤੋਂ ਮਿਆੜੀ ਮਿਆੜੀ ਤੋਂ ਮੱਚੀ ਜੋਆ ਸਾਈਡ ਤੇ ਭਾਜੀ ਮੈਨੂੰ ਜਿਮ ਚੋਂ ਮੁੰਡੇ ਦਾ ਫੋਨ ਆਇਆ ਵਾ ਤੂੰ ਆਇਆ ਨਹੀਂ ਹਜੇ ਭਾਜੀ ਮੈਂ ਭੋਣ ਚੱਕਣ ਦੇ ਲਈ ਰੁਕਿਆ ਵਾਂ ਉੱਥੇ ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ ਤੇ ਸੱਟ ਲੱਗੀ ਆ ਭਾਜੀ ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ ਤੇ ਇਹ ਭਾਜੀ ਬੰਦਾ ਕਹਿੰਦਾ ਮੈਂ ਆਪਣੀ ਸਾਈਡ ਤੇ ਖੜਾ ਵਾਂ ਬਿਲਕੁਲ ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉਥੋਂ ਦੀ ਮਤਲਬ ਜੇ ਮੈਂ ਸੈਂਟਰ 'ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਲੱਗਦੀ ਤੇ ਭਾਜੀ ਮੈਨੂੰ ਕਿੰਦਾ ਵੀ ਫੇ ਕਹਿੰਦਾ ਵੀ ਸਾਈਡ ਤੇ ਕਰ ਤੂੰ ਆਪਣਾ ਮੈਂ ਆਪਣੀ ਬਾਈਕ ਤੇ ਮੇਗਾ ਵੀ ਵੀਰੇ ਤੇਰੀ ਗੱਡੀ ਲੰਗਦੀ ਆ ਤੂੰ ਨਤਾਲਾ ਕੋਣੋ ਬਾਅਦ ਚ ਭਾਜੀ ਮੁੰਡਾ ਇੱਕ ਹੌਂਦਾ ਵਾ ਮੇਰਾ ਵੀ ਵਾਕਬ ਤੇ ਇਹਦਾ ਵੀ ਉਹ ਸਾਡੇ ਰੁਗਿਆਂ ਤੋਂ ਤੂੰ ਤੂੰ ਮੈਂ ਸਾਡੀ ਹੋਣ ਗਈ ਆ ਇਹਦਾ ਵੀ ਮੁੰਡਾ ਵਾਕਬ ਹੌਂਦਾ ਵਾ ਮੇਰਾ ਵੀ ਭਾਜੀ ਇਸ ਇਹ ਬੰਦਾ ਉਹਨੂੰ ਕਹਿੰਦਾ ਵਾ ਵੀ ਮਤਲਬ ਤੇਰਾ ਵਾਕਬਾ ਕਹਿੰਦਾ ਹਾਂ ਮੇਰਾ ਵਾਕਬਾ ਕਹਿੰਦਾ ਆਪਣਾ ਮਿੱਤਰੀ ਆ ਤੇ ਕਹਿੰਦਾ ਇਹਨੂੰ ਕਹੇ ਵੀ ਗੱਡੀ ਸਾਈਡ ਤੇ ਖੜ੍ਹ ਕੇ ਕਹਿੰਦਾ ਨਹੀਂ ਤੇ ਮੇਰੇ ਕੋਲੋਂ ਤੇ ਫੇੜੇ ਨਾ ਖਾ ਲਈ ਇੰਨੀ ਗੱਲ ਕਹਿ ਕੇ ਭਾਜੀ ਇਹ ਬੰਦਾ ਮੇਰੇ ਗਲ ਪੈ ਗਿਆ ਵਾ ਅਸੀਂ ਭਾਜੀ ਘੋਲਦੇ ਕੋਲ ਦੇ ਫੇਰ ਬੰਪ ਤੋਂ نیچے ਚੱਲ ਗਏ ਆ ਦੋਨੋਂ ਜਾਣੇ ਠੀਕ ਆ ਤੇ ਚਲੋ ਦੋ ਚਾਰ ਇੰਨੇ ਮੇਰੇ ਮਾਰੀਆਂ ਦੋ ਚਾਰ ਮੈਂ ਦੇ ਮਾਰੀਆਂ ਭਾਜੀ ਲੜਾਈ ਦੇ ਵਿੱਚ ਇਦਾਂ ਹੁੰਦਾ ਤੇ ਮੁੜ ਕੇ ਭਾਜੀ ਮੈਂ ਵੀ ਇਹਨੂੰ ਛੱਡਤਾ ਵਾ ਇੰਨੇ ਵੀ ਮੈਨੂੰ ਛੱਡਤਾ ਵਾ ਭਾਜੀ ਤੇ ਇੰਨੇ ਚਰ ਨੂੰ ਭਾਜੀ ਮਤਲਬ ਮੇਰਾ ਜਿਹੜੇ ਮੁੰਡੇ ਨਾਲ ਫੋਨ ਚੱਲਦਾ ਸੀਗਾ ਉਹ ਮੁੰਡਾ ਪਹੁੰਚ ਗਿਆ ਵਾ ਉੱਥੇ ਮੈਨੂੰ ਦੱਸਿਆ ਜੁਹੀ ਵੀ ਮੈਂ ਇਸ ਜਗ੍ਹਾ ਤੇ ਆ ਗਿਆ ਵਾਂ ਤੇ ਮੇਰਾ ਫੋਨ ਚੱਲਦਾ ਸੀਗਾ ਮੇਰੇ ਫੋਨ ਚੱਲਦਾ ਕਰਕੇ ਉਹ ਭਾਜੀ ਮੁੰਡਾ ਉੱਥੇ ਪਹੁੰਚ ਗਿਆ ਵਾ ਤੇ ਸਿਰਫ ਲੜਾਈ ਸਾਡੇ ਦੋਨਾਂ ਦੀ ਹੋਈ ਆ ਭਾਜੀ ਉਸ ਟਾਈਮ ਉੱਥੇ ਤੇ ਲੜਾਈ ਭਾਜੀ ਚੱਲਦਿਆਂ ਚੱਲਦਿਆਂ ਨਾ ਤੇ ਖੇਤ ਖੂਹ ਦਾ ਸ਼ਾਇਦ ਉੱਤੇ ਤੇ ਇਹਦਾ ਬਾਪੂ ਵੀ ਆ ਗਿਆ ਵਾ ਪਾਜੀ ਇਹਦੇ ਬਾਪੂ ਦੇ 8 ਟਾ ਹੱਥ ਚ ਫੜੀ ਹੋਈ ਆ ਇਹ ਮੁੰਡੇ ਦੇ ਇਹਨੇ ਪਾਜੀ ਡਰਿੰਕ ਬਹੁ ਜਿਆਦੀ ਕੀਤੀ ਹੋਈ ਸੀ ਇਸ ਬੰਦੇ ਨੇ ਡਰਿੰਕ ਚਲਾ ਕੇ ਪੀ ਕੇ ਗੱਡੀ ਚਲਾ ਰਿਆ ਸੀ ਇਹ ਬੰਦਾ ਡਰਿੰਕ ਕਰਕੇ ਉਹਨਾਂ ਕੋਲ ਰੁਕ ਲੈ ਰਹੇ ਜਾਰਿਆ 10 ਸੌ ਤੱਕ ਜਿਨੇ ਨੂੰ ਨਹੀਂ ਪਾਜੀ ਚਲੋ ਮੇਰੀ ਗੱਲ ਸੁਣ ਲਓ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਅਦ ਚ ਤੇ ਪਾਜੀ ਇਹਦੇ ਪਾਜੀ ਇਸ ਬੰਦੇ ਦੇ ਹੁਣ ਜੋ ਮਰਜ਼ੀ ਕਹੀ ਜਾਣੇ ਇਹ ਪਾਜੀ ਬੰਦਾ ਡਰਿੰਕ ਵੀ ਡਰਿੰਕ ਵੀ ਲੈਂਦਾ ਵਾ ਤੇ ਭਾਜੀ ਇਹ ਬੰਦਾ ਆਪਣਾ ਚਿੱਟਾ ਵਗੈਰਾ ਜੋ ਵਾ ਵੀ ਮੈਨੂੰ ਇੱਥੋਂ ਪਤਾ ਲੱਗਾ ਮੁੰਡਿਆ ਕੋ ਤੂੰ ਇਹ ਨਹੀਂ ਪੁੱਛੜੀ ਤੁਸੀਂ ਮੇਰਾ ਬਲੱਡ ਸੈਂਪਲ ਵੀ ਲੈ ਕੇ ਭੇਜੋ ਇਹਦਾ ਵੀ ਭੇਜੋ ਤੁਹਾਨੂੰ ਪਤਾ ਲੱਗ ਜੂਗਾ ਵੀ ਆ ਬੰਦਾ ਕੀ ਕੀ ਚੀਜ਼ਾਂ ਖਾਂਦਾ ਵਾ ਸਹੀ ਹੈ ਤੇ ਭਾਜੀ ਉਸ ਤੋਂ ਬਾਅਦ ਉਹ ਮੁੰਡਾ ਆ ਗਿਆ ਵਾ ਜਦੋਂ ਮੁੰਡਾ ਆ ਗਿਆ ਵਾ ਇਹਦਾ ਬਾਪੂ ਵੀ ਇੱਟ ਚੱਕ ਕੇ ਭੱਜ ਆਉਂਦਾ ਵਾ ਇਹਦੇ ਬਾਪੂ ਨੇ ਭਾਜੀ ਮੇਰੇ ਇੱਟ ਮਾਰੀ ਆਉਂਦੀ ਆ ਮੈਂ ਭਾਜੀ ਥੱਲੇ ਬਹਿ ਗਿਆ ਵਾ ਉਹ ਇੱਟ ਭਾਜੀ ਇਹਦੇ ਮੁੰਡੇ ਦੇ ਸਿਰ 'ਚ ਵੱਜੀ ਜਾਂਦੀ ਇਹਦੀ ਆਉਂਦੀ ਭਾਜੀ ਸਿਰ 'ਚ ਵੱਜੀ ਉਹ ਇੱਟ ਇਹਦੇ ਬਾਪੂ ਨੇ ਇੱਟ ਮਾਰੀ ਆ ਮੈਂ ਥੱਲੇ ਬਹਿ ਗਿਆ ਮੇ ਭਾਜੀ ਐਂ ਸਿਰਫ ਕੋਈ ਮੇਰੇ ਨਾਲ ਮੁੰਡਾ ਨਹੀਂ ਸੀਗਾ ਇੱਕ ਮੁੰਡਾ ਆਇਆ ਵਾ ਸਿਰਫ ਉਹ ਵੀ ਜਿਮ ਦੇ ਵਿੱਚੋਂ ਜਿਹੜੇ ਮੁੰਡੇ ਨੇ ਮੈਨੂੰ ਕਾਲ ਕੀਤੀ ਸੀ ਸਿਰਫ ਸਾਡੀ ਦੋਨਾਂ ਦੇ ਦੋ ਇਹ ਪਿਓ ਪੋਤੇ ਹੀ ਤੇ ਦੋ ਜਣੇ ਆਸੀ ਸੀ ਜਿੱਨਾਂ ਦੀ ਸਾਡੀ ਲੜਾਈ ਹੋਈ ਆ ਮੇਰੇ ਨਾਲ ਦਾ ਮੁੰਡਾ ਲੜਿਆ ਨਹੀਂ ਕਿ ਭਾਜੀ ਉਹ ਮੁੰਡਾ ਉਹ ਮੁੰਡਾ ਸਿਰਫ ਮੈਨੂੰ ਚੱਕ ਕੇ ਇਥੇ ਹਸਪੀਟਲ ਲੈ ਕੇ ਆਇਆ ਭਾਜੀ ਉਹਨਾਂ ਨੂੰ ਲੈ ਜਾ ਰਹੇ ਸੀ ਅਸੀਂ ਦੁਪਹਿਰ ਹੀ ਆ ਗਏ ਉਹ ਬਾਤੀਆਂ ਕਿ ਭਾਜੀ ਤੁਸੀਂ ਆਪਣੀ ਟਾਈਮਿੰਗ ਦੇਖ ਲਓ ਆਪਣੀ ਐਮਐਲਆਰ ਕੱਟੀ ਹੋਈ ਆ ਐਮਐਲਆਰ ਦੀ ਟਾਈਮਿੰਗ ਦੇਖ ਲਓ ਵੀ ਕਿੰਨੇ ਕੇ ਫਰਕ ਵਾ ਅਕ ਕੋਈ ਵੀ ਲੜਾਈ ਮੰਨ ਲਓ ਹੁੰਦੀ ਆ ਕੋਈ ਅੱਧਾ ਘੋੜਾ ਓ ਘੰਟਾ ਦਾ ਚਲੋ ਅੱਧੇ ਘੰਟੇ ਦਾ ਫਰਕ ਪੈ ਜਾਂਦਾ ਇੰਨੇ ਫਰਕ ਚ ਅਸੀਂ ਆ ਗਏ ਉਹਨਾਂ ਨਾਲ ਤੁਹਾਡੇ ਤੁਹਾਡੇ ਮੇਰੇ ਭਾਜੀ ਇਹ ਲੈਗਮੈਂਟ ਤੇ ਆ ਇਧਰ ਸਾਈਡ ਤੇ ਭਾਜੀ ਜਿਹੜੀਆਂ ਨੇ ਗੱਡੀ ਮਾਰੀ ਸਾਈਡ ਤੋਂ ਭਾਜੀ ਮੇਰੇ ਵਿੱਚ ਲਿਆ ਭਾਜੀ ਦਾਤਰ ਮਾਰੇ ਸਿਰ ਤੇ ਭਾਜੀ ਦਾਤਰ ਨਹੀਂ ਮਾਰੇ ਇਹਦੇ ਫਾਦਰ ਸਾਹਿਬ ਨੇ ਉਧਰੋਂ ਆ ਕੇ ਆਪਣੀ ਮੋਟਰ ਤੋਂ ਜਦੋਂ ਪਤਾ ਲੱਗਿਆ ਵੀ ਮੇਰੇ ਬੇਟੇ ਦੀ ਲੜਾਈ ਹੋ ਰਹੀ ਆ ਮੇਰੇ ਹੱਟ ਮਾਰੀ ਆ ਮੈਂ ਭਾਜੀ ਥੱਲੇ ਬਹਿ ਗਿਆ ਉਹ ਹੱਟ ਭਾਜੀ ਇਹ ਮੁੰਡੇ ਦੇ ਸਿਰ 'ਚ ਵੱਜੀ ਆ ਖੁਦ ਚਿਰਪਾ ਸਾਡੇ ਦੋ ਜਣੇ ਆਏ ਸੀਗੇ ਦੋ ਜਣੇ ਅਸੀਂ ਸੀਗੇ ਇਹ ਦੋ ਜਣੇ ਜ਼ਰੂਰ ਮੇਰੇ ਨਾਲ ਲੜਿਆ ਮੇਰੇ ਨਾਲ ਦਾ ਮੁੰਡਾ ਨਹੀਂ ਭਾਜੀ ਇਹਨਾਂ ਨਾਲ ਲੜਿਆ ਹਾਂਜੀ ਤੇ ਭਾਜੀ ਮੇਰੇ ਪਿੰਡ ਜਾ ਕੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਆ ਮੈਂ ਮੈਂਬਰ ਪੰਚਾਇਤ ਆ ਭਾਜੀ ਮੈਂ ਪੰਚਾਇਤ ਦਾ ਮੈਂਬਰ ਹਾਂ ਮੈਂ ਆਉਦੇ ਪਿੰਡ ਦੇ ਵਿੱਚ ਭਾਜੀ ਮੇਰੀ ਅੱਜ ਇਸ ਲੜਾਈ ਤੋਂ ਪਹਿਲਾਂ ਭਾਜੀ ਮੇਰੇ ਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਮਿਰਾ ਹੈਗਾ ਤੇ ਨਾ ਮੇਰੀ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਹੈ ਨਾ ਮੇਰੀ ਕੋਈ ਕਿਸੇ ਨਾਲ ਲੜਾਈ ਹੈਗੀ ਭਾਜੀ ਵਾਕਈ ਗੱਲ ਤੁਸੀਂ ਮੰਗ ਭਾਜੀ ਜੋ ਵੀ ਇਨਸਾਫ ਆ ਜੋ ਵੀ ਕੀਤਾ ਜਾਵੇ ਮਤਲਬ ਮੇਰੇ ਨਾਲ ਜੋੜ ਕੇ ਨਜਾਇਜ਼ ਕੀਤੀ ਆ ਇਹਦੇ ਬੰਦੇ ਦੇ ਭਾਜੀ ਡਰਿੰਕ ਇਹਨੇ ਕੀਤੀ ਸੀਗੀ ਇਹਦਾ ਬਲੱਡ ਸੈਂਪਲ ਵੀ ਲਿਆ ਜਾਵੇ ਭਾਜੀ ਵੀ ਹੋਰ ਵੀ ਨਸ਼ੇ ਕਰਦਾ ਇਹ ਬੰਦਾ ਧੋਕੇ ਤੇ ਕਾਨੂੰਨੀ ਕਾਰਵਾਈ ਇਹ ਜਿਹੜੀ ਗੱਡੀ ਮੇਰੇ ਵਿੱਚ ਬਿਮਾਰੀ ਆ ਭਾਜੀ ਜੇ ਮੇਰੇ ਤੇ ਕਾਨੂੰਨੀ ਵਾਸਤੇ ਕਾਰਵਾਈ ਕਰਦਾ ਵਾ ਪਹਿਲੀ ਗੱਲ ਤਾਂ ਮੈਂ ਚਾਹੁੰਦਾ ਨਹੀਂਗਾ ਵੀ ਮੇਰੇ ਨਾਲ ਵੀ ਧੱਕਾਵੇ ਦੇ ਦੇਣ ਨਾਲ ਵੀ ਠੀਕ ਹੈ ਦੂਜੀ ਗੱਲ ਫਿਰ ਇਹ ਦੀ ਭਾਜੀ ਗੱਡੀ ਦੇ ਵੀ ਨਾਲ ਬਰਾਬਰ ਪਰਚਾ ਹੋਵੇ ਨੇ ਜਿਹੜੀ ਗੱਡੀ ਮੇਰੇ ਵਿੱਚ ਡਰਿੰਕ ਭਾਈ ਕਿਹੜਾ ਕਾਨੂੰਨ ਲਾਗੂ ਕਰਦਾ ਵੀ ਆਪਾਂ ਡਰਿੰਕ ਪੀ ਕੇ ਗੱਡੀ ਚਲਾਈਏ ਠੀਕ ਹੈ ਭਾਜੀ ਹਾਂਜੀ ਮੇਰਾ ਮੈਂ ਕਸ਼ਮੀਰਾ ਸਿੰਘ ਦਾ ਪਿੰਡ ਮਾਚੀ ਇਹਦੇ ਰਹਿਣ ਵਾਲੇ ਆ ਜੀ ਕਿਤ ਵਜੇ ਲੈ ਕੇ ਧਰਨਾ ਪੜਦਾ ਇਹ ਜੀ 8 10 ਬੰਦੇ ਆ ਰਾਤ ਦੁਪਹਿਰੇ 2:23 ਤਿੰਨ ਵਜੇ ਦੀ ਗੱਲ ਹੈ ਮੇਰੇ ਮੁੰਡੇ ਤੇ ਗੱਲ ਪੈ ਗਿਆ ਨਾਲੇ ਆ ਮੇਰੇ ਵੀ ਸਿਰ ਤੇ ਵਾਲ ਬਹੁਤ ਬੁਰਾ ਹਾਲ ਮੇਰੇ ਕੱਪੜੇ ਦੇਖੋ ਜਾ ਕੇ ਸਾਰੇ 파ਟੇ ਪਏ ਨਾ ਕੁੱਟ-ਕੁੱਟ ਕੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਸਿਰਫ ਇਹਨਾਂ ਨੇ ਇਹਨਾਂ ਮੁੰਡੇ ਨੇ ਕਿਹਾ ਵੀ ਆਹ ਵਹੀਕਲ ਆਪਣਾ ਸੜਕ ਤੋਂ ਥੋੜੇ ਪਾਸੇ ਕਰ ਲਓ ਮੈਂ ਗੱਡੀ ਲੈ ਕੇ ਉੱਤੇ ਜਾਣਾ ਬਸ ਉਹ ਕਹਿੰਦਾ ਤੂੰ ਕੌਣ ਆ ਮੈਂ ਹੈਗਾ ਬਦਮਾਸ਼ ਆ ਮੈਂ ਤੇ ਬੰਦੇ ਦਾ ਕਾਨੂੰ ਪਤਾ ਨਹੀਂ ਜੀ ਉਹ ਕਿੱਥੋਂ ਦੇ ਇੱਕ ਬੰਦੇ ਨੂੰ ਜਾਣਦੇ ਲੈ ਉਸ ਤੋਂ ਦਾ ਚੱਕਾਂ ਦਾ ਜੀ ਉਹ ਵੀ ਦਾਖਲ ਹੋ ਗਿਆ ਜੀ ਆਣ ਕੇ ਅਗਲੇ ਦਿਨ ਸ਼ਾਮ ਨੂੰ ਰਾਤ ਨੂੰ ਇਹ ਕਿਦਾਂ ਨਹੀਂ ਘਣਵਾਇਆ ਜੀ ਇਹ ਘਟਣਾ ਜੀ ਅਰਸੋ ਦਾ ਅਰਸੋシャン 2:30 ਵਜੇ ਦੀ 2:30 ਵਜੇ ਜਿਹੜੇ ਠੱਕੇ ਦੇ ਬੁੱਢੇ ਦਾ ਨਾਮ ਹੈ ਰੈਡਮੀ ਉਹਦਾ ਨਾਮ ਪਤਾ ਪੂਰਾ ਨਹੀਂ ਹੈ ਨਾ ਆਮ ਰੈਡਮੀ ਪਤਾ ਕੇ ਦਾਵਣੀ ਪਤਾ ਨਹੀਂ ਜਾਣਦੇ ਹੀ ਨਹੀਂ ਸਾਨੂੰ ਇਹ ਉਹ ਬਸ ਬੰਨਨੇ ਪਨ ਚਾਹਦੇ ਰੋਜ਼ ਇਹਨਾਂ ਦਾ ਕੰਮ ਹੀ ਉਹਨਾਂ ਦਾ ਗੁੰਡਾ ਕਰਤੀ ਕਰਦੀ ਨਾ ਕੋਈ ਨਹੀਂ ਜੀ ਕੋਈ ਨਹੀਂ ਹਾਂਜੀ ਪੁਲਿਸ ਨੂੰ ਤਲਾਕ ਕੀਤੀ ਪੁਲਸ ਨੂੰ ਤਲਾਕ ਪੁਲਿਸ ਅੱਜ ਇੱਥੇ ਆਏ ਡਾਕਟਰਾਂ ਨੇ ਨਹੀਂ ਸਾਨੂੰ ਪੁੱਛਿਆ ਉਹ ਤਾਂ ਦਾਖਲ ਕਰਾ ਲਿਆ ਉਹ ਮੁਰਕ ਦਵਾਈ ਨਹੀਂ ਦੇਣ ਕਹਿੰਦੇ ਤੁਹਾਡਾ ਕੰਮ ਹੀ ਇਹ ਹੈ ਰੋਜ਼ ਲੋਕਾਂ ਦਾ ਇੱਥੇ ਆ ਜਾਂਦੇ ਆ ਤੇ ਕੋਈ ਗੱਲ ਨਹੀਂ ਬੰਨ ਸਾਨੂੰ ਦਵਾਈ ਤਾਂ ਹੀ ਨਹੀਂ ਦਿੱਤੀ ਉਹਨਾਂ ਨੇ ਆ ਵੇਖੋ ਸਿਰ ਸਾਰੇ ਸਿਰ ਤੇ ਜਾ ਮੁੰਡੇ ਨੂੰ ਲਿਆਉਣਾ ਤੈਨੂੰ ਵਕਾਨਾ ਆ ਸਾਰਾ ਸਿਰ ਉਹਨੇ ਬਾਤਰ ਮਾਰ ਮਾਰ ਕੇ ਆ ਸਾਰੀਆਂ ਲੱਤਾਂ ਤੇ ਇੰਨਾ ਕੁੱਟਿਆ ਬੇਤਾਸ਼ਾ ਮੈਂ ਤਾਂ ਉੱਥੇ ਬੌਂਦਲ ਗਿਆ ਜੀ ਜਿੱਦਾਂ ਕੁੱਟਦਾ ਹੀ ਬਹੁਤ ਕੁੱਟਿਆ ਉਹਨਾਂ ਕੋਈ ਗੱਲ ਹੋਵੇ ਕੋਈ ਲੜਾਈ ਹੋਵੇ ਕੋਈ ਝਗੜਾ ਹੋਵੇ ਫੇਰ ਤਾਂ ਕੁੱਟਣ ਬਗੈਰ ਵਜ੍ਹਾ ਤੋਂ ਇੰਨੀ ਗੁੰਡਾ ਕਰਦੀ ਛੱਡ ਦਿਓ ਗੱਲ ਕੋਈ ਪੁਲਸ ਨਹੀਂ ਪੁੱਛਿਆ ਸਾਨੂੰ ਕੋਈ ਅਜੇ ਤਾਈਂ ਨਹੀਂ ਪੁੱਛਿਆ ਤਿੰਨ ਦਿਨ ਹੋ ਗਏ ਠੇਖ ਖੰਡਿਆਂ ਨੂੰ ਤੁਹਾਨੂੰ ਬਾਕੀ ਕਰਦੇ ਪੁੱਛਿਆ ਇਹ ਪਛਾਣ ਨੂੰ ਸਾਨੂੰ ਨਿਆਂ ਦਿੱਤਾ ਜਾਵੇ ਉਹਨੂੰ ਫੜ ਕੇ ਅੰਦਰ ਦਿੱਤਾ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੀ ਕੋਈ ਪੁੱਛਦਾ ਹੀ ਨਹੀਂ ਜਿੱਦ ਤੇ ਜੀ ਸਟਾਕਰ ਹਾਂਜੀ ਹਾਂਜੀ ਆਇਆ ਕੋਈ ਨਾ ਜੀ ਨਾ ਕੋਈ ਨਹੀਂ ਆਇਆ ਤਿੰਨ ਦਿਨ ਹੋ ਗਏ ਨਾ ਕੋਈ ਪੁਲਸ ਆਇਆ ਨਾ ਕੋਈ ਡਾਕਟਰ ਸਾਡੇ ਕੋ ਡਾਕਟਰ ਵੀ ਉੱਤੇ ਪਹੁੰਚਦਾ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬਾਹਰ ਨਾਲ ਆਉਣ ਲੱਗੇ ਹੁਣ ਡਾਕਟਰ ਗਿਆ ਦਵਾਈ ਦੇਣ ਇਹ ਕੋਈ ਡਾਕਟਰ ਹੈ ਵਾਈਲਡ ਜੀ ਦਾ ਖਾਲਸਾ ਵਾਈਲਡ ਜੀ ਕੀ ਫਤਿਹ ਸਖਦੇਵ ਸਿੰਘ ਪਿੰਡ ਮਾਛੀਆ ਸਰਪੰਚ ਮਜੂਦਾ ਜੀ ਹੱਥ ਜੋੜ ਕੇ ਬੇਨਤੀ ਇਹ ਕਰਦੇ ਆ ਜੀ ਜਿੱਦਾਂ ਹੁਣ ਦਰਘਟਨਾ ਹੋਈ ਆ ਜੇ ਮੰਨ ਲਓ ਮੁੰਡੇ ਨੂੰ ਮਾਰ ਕੇ ਵੱਢ ਜਾਂਦੇ ਮੁੰਡਾ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ ਹਮੇਸ਼ਾ ਹੀ ਅਸੀਂ ਜਦੋਂ ਦੇਖਦੇ ਲੰਗਦੇ ਧੀਆਂ ਪੜਾਣਾ ਵੀ ਲੰਗਦੀਆਂ ਆ ਬੰਦ ਦੇ ਉੱਤੇ ਤੇ ਕਹਜੀਰੇ ਨੂੰ ਸੜਕ ਜਾਂਦੀ ਉੱਥੇ 10-15 ਬੰਦੇ ਜ਼ਰੂਰੀ ਉੱਥੇ ਰਹਿੰਦੇ ਆ ਦਰਦੇ ਬੰਦੇ ਬੀਬੀਆਂ ਭੈਣਾ ਉੱਥੇ ਨਹੀਂ ਲੰਘਦੀਆਂ ਨਹੀਂ ਹੁਣ ਮੰਨ ਲਓ ਜਿੱਦਾਂ ਮੁੰਡੇ ਨੂੰ ਮਾਰ ਦਿੱਤਾ ਵਾ ਜੇ ਮੰਨ ਲਓ ਕੋਈ ਧੀ ਪੈ ਨਹੀਂ ਜਾਂਦੇ ਉਹਨੂੰ ਪੈ ਜਾ ਤਾਂ ਕੌਣ ਜ਼ਿੰਮੇਵਾਰ ਆ ਕੋਈ ਇੱਥੇ ਕੋਈ ਦੇਖਪਾਲ ਨਹੀਂ ਕੋਈ ਪੁੱਛਣਾ ਰਸਦਾ ਨਹੀਂ ਕਿਸੇ ਨੂੰ ਕੋਈ ਨਹੀਂ ਅਸੀਂ ਤੇ ਹੋਈ ਮੰਗ ਕਰਦੇ ਆ ਸਰਕਾਰ ਅੱਗੇ ਵੀ ਉਧਰਲੇ ਬੰਦੇ ਬਿਲਕੁਲ ਪੁਲਸਾਰਾਂ ਲਗਾਇਆ ਜਾਵੇ ਦੇਖਪਾਲ ਕਰਨ ਵੇਖਣ ਨਾਲ ਤੇ ਹੈਗਾ ਪੁੱਡਾ ਨਾਲੇ ਮਾਛੀਵਾ ਚਹਿਰ ਦੇ ਨਾਲ ਬੇਤਖਾਬ ਦੇ ਕੋਈ ਨਹੀਂ ਜਾਂਦਾ ਜੀ ਹੱਥ ਜੋੜ ਕੇ ਹੋਈ ਬੇਨਤੀ ਕਰਦੇ ਆ ਵੀ ਦੇਖਭਾਲ ਹੋਣੀ ਚਾਹੀਦੀ ਆ ਆ ਮੁੰਡੇ ਨੂੰ ਦੇਖ ਲੋ ਵੜ ਦਿੱਤਾ ਕੋਈ ਸੁਣਾਈ ਨਹੀਂ ਕੋਈ ਕੋਈ ਐਮਰ ਨਹੀਂ ਪਹੁੰਚੀ ਕਿ ਪੁਲਸ ਵਾਲੇ ਨੇ ਨਹੀਂ ਆੜ ਕੇ ਪੁੱਛਾ ਕੋਈ ਕੋਈ ਨਹੀਂ ਪੁੱਛਦਾ ਜੀ ਇੱਥੇ ਮੰਨ ਲਓ ਜੇ ਮੁੰਡਾ ਮਾਰ ਗਿਆ ਤਾਂ ਕਿਹਨੇ ਪੁੱਛਣਾ ਹੁਣ ਉਹ ਬੰਦਿਆਂ ਨੇ ਆਪ ਦੇ ਆਪ ਹੀ ਸੱਟ ਲਾ ਕੇ ਦਾਖਲ ਹੋ ਗਿਆ ਚਲੋ ਜੀ ਪ੍ਰਾਪਰ ਦਾ ਪਰਚਾ ਹੋ ਜਾਊਗਾ ਬਾਅਦ ਚ ਰਾਜੀ ਨਾਵਾ ਹੋ ਜਾਊਗਾ ਕਹੀਂ ਹੱਥ ਜੋੜ ਕੇ ਹੋ ਬੇਨਤੀ ਕਰ ਲਿਓ ਨਿਨਸਾਬਾ ਤੇ ਸੱਚ ਆ ਸੱਚ ਦਾ ਪਹਿਰੇ ਤੇ ਤੁਰਣਾ ਚਾਹੀਦਾ ਇੱਕ ਬੰਦਾ 8 ਬੰਦੇ ਦੇ ਸੱਟ ਲਾ ਦੂ ਦੱਸੋ ਸੋਚਣ ਵਾਲੀ ਗੱਲ ਆ ਜਿੱਥੇ 8 ਬੰਦੇ ਆ 8 ਬੰਦੇ ਤੇ ਇਕੱਲਾ ਬੰਦਾ ਕਿੰਦਾ ਸੱਟ ਲਾ ਦੂ ਤੇ ਉਹ ਚੜਾਉਣ ਗਿਆ ਪੱਜ ਕੇ ਪਤਾ ਲਗਾ ਉਹਨੂੰ ਵੀ ਕੁੱਟਿਆ ਹਾਕੀਆਂ ਮਾਰੀਆਂ ਉਹਦੀ ਨੀਰਦਾਰੀ ਉਹਦੀ ਪੱਤੀ ਸਿਰ ਦੇ ਵਾਲ ਪੱਤੇ ਦੱਸੋ ਪਾਗ ਲਾਤੀ ਕੋਈ ਬਣਦੀ ਥੋੜਾ ਗੱਲ ਵਾ ਕੋਈ ਭਲੇ ਇਮਪਲਮੈਂਸੀ ਦਾ ਦੇਖੋ ਜਮਾਨਾ ਸਾਡੇ ਪਿੰਡ ਦੇ ਤੇ ਕਹੇ ਨੂੰ ਅਜੇ ਤੱਕ ਕਹੇ ਨੇ ਕੋਈ ਲੜਕੇ ਵੀ ਨਹੀਂ ਦੇਖਿਆ ਮੰਨ ਲਓ ਕੱਲ ਨੂੰ ਹੋਰ ਕਹੇ ਤੇ ਗੱਲ ਪੈਣਗੇ ਮਾਰ ਦੇਣਗੇ ਇਨੂੰ ਕੀ ਕੋਈ ਨਹੀਂ ਮੁੱਲ ਪੈਂਦਾ ਜੀ ਹੱਥ ਜੋੜ ਕੇ ਬੇਨਤੀ ਕਰਦੇ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੀ ਜਿਹੜੀ ਇਨਸਾਫ ਦਵਾਇਆ ਜਾਵੇ ਬਿਲਕੁਲ ਇਨਸਾਫ ਦਵਾਜੇ ਸੱਚ ਦੇ ਪੈਰੋਂ ਤੇ ਤੁਲਾ ਜਾਵੇ ਉਧਰ ਪੁਲਸ ਲਗਾਈ ਜਾਵੇ ਦੇਖ ਰੇਖ ਹੋਵੇ ਬਿਲਕੁਲ ਕੋਈ ਇੱਥੇ ਬੰਦਾ ਅਨਜਾਣ ਖੜਾ ਹੋਵੇ ਤੇ ਨਾ ਖੜੇ ਹੋਣ ਦੀ ਆਗਿਆ ਦਿੱਤੀ ਜਾਵੇ ਜਿੱਦਾਂ ਤੁਸੀਂ ਕਹਿੰਦੇ ਕਿ ਇੱਥੇ ਮੁੰਡੇ ਖੜੇ ਰਹਿੰਦੇ ਸੀ ਕਿਸ ਬਾਬਾ ਤੁਸੀ ਪਹਿਲਾਂ ਕੋਈ 31 ਸਟੇਟ ਜਾਂ ਖਾਣ ਦਿੱਤੀ ਨਹੀਂ ਜੀ ਦਿੱਤੀ ਆ ਹੀ ਤੇ ਡਰਦੇ ਉਹ ਤੇ ਨੰਗਦੇ ਨਹੀਂ ਸਰ ਵੀ ਕੀ ਕਰੀਏ ਮੁੰਡਿਆਂ ਨੂੰ ਛੇੜਾਂਗੇ ਕੋਈ ਕਾਲ ਪੈਂਦੇ ਆ ਕਾਲ ਪੈਂਦੇ ਆ 8-10 ਬੰਦੇ ਜਿਹੜੇ ਉੱਥੇ ਦਿੱਲੀ ਜਾਂ ਅਜੀਰਾਂ ਨੂੰ ਜਿਹੜੇ ਕੜਕ ਜਾਂਦੀ ਸਵੇਰ ਨੂੰ ਉੱਥੇ ਹੁੰਦੇ ਜਾਂ ਬਿੱਟੇ ਜਾਂ ਬੰਨ ਤੇ ਖੜੇ ਰਹਿੰਦੇ ਮੋਟਰਸਾਈਕਲ ਬੀਪੀਆਂ ਬਣਾ ਡਰਦੀਆਂ ਉੱਤ ਦੇ ਲੰਗ ਟੀਆਂ ਨਹੀਂ ਤੇ ਨਿੱਦੇ ਹੈਡ ਕਟਾ ਦੁੱਗੀ ਇਥੇ ਹਾਂਜੀ ਕੋਈ ਸੁਣਾਈ ਹੋਈ ਕੋਈ ਸੁਣਾਈ ਨਹੀਂ ਹੋएगी ਦੇਖੋ ਅੱਜ ਐਮਰਕਲ ਦੀ 3 ਦਲ 6 ਲੱਗੀ ਨੂੰ ਹੋ ਗਏ ਫਿਰ 23-24 ਬਣਾਤੀ ਇੱਕ ਬੰਦਾ ਰਾਤ ਦਾ ਕਤਲ ਬੰਨ ਡਿਆ ਵਾ ਬੰਦੇ ਨੇ ਇੱਥੇ ਦਸਰਵਾਸੇ ਤੇ ਦਸਰਵਾ ਆ ਨੱਕ ਨਹੀਂ ਲਾ ਆ ਪਿਆ ਬਾਵਾ ਤੇ ਆ ਮਨ ਲਓ ਬਾ ਉਹਨਾਂ ਉਹ ਮਾਰ ਕੇ ਸੁੱਟ ਗਏ ਸੀ ਉਦੋਂ ਦੀ ਕਿਸਮਤ ਤੇ ਇਹਦਾ ਬਚ ਗਿਆ ਮਨ ਲਓ ਜਿਹੜਾ ਸੱਚ ਦੇ ਪੈਰੋਂ ਕਿਹੜਾ ਅਰਾਧਾ ਕਤਲ ਮਰਦਾ ਨਿਜਾਜ ਕਿਸ ਨੂੰ ਪੈਣਾ 10 ਅੰਧਕ ਦੀ ਲਾਹ ਹੋਇਆ ਜੀ ਬਿਲਕੁਲ ਗਉ ਬੋਨ ਨਿਕਰਾ ਅੱਜ ਚਿਰਚ ਬਹੁਤ 26 27 ਟੰਕੇ ਆ ਇੱਥੇ ਇੱਥੇ ਦਾਤਰ ਵੱਜੇ ਪਿਆ ਬਾਵਾ ਦੇ ਦਾਤਰ ਵਾ ਲੱਕ ਦੇ ਦਾਤਰ ਆਹ ਕਿੰਨੀਆਂ ਵੱਜੀਆਂ ਪਈਆਂ ਨੀਲ ਪਿਆ ਡਾਕਟਰ ਨਾਲ ਕੋਈ ਐਕਸਰਾ ਕਰਾਇਆ ਗਿਆ ਕੋਈ ਅੱਜ ਅੱਜ ਕੀਤਾ ਜੀ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਉਹਨਾਂ ਦੇ ਵੀ ਨਿਗਾਰਾ ਐਕਸਟਰਾ ਕਰਤੇ ਉਹਨਾਂ ਨੂੰ ਲੰਮੇ ਪਾਤਾ ਬਰਾਬਰ ਤੇ ਦੱਸੋ ਕੋਈ ਇਨਸਾਫ ਥੋੜਾ ਵਾ ਸੱਚ ਨੇ ਪਰ ਇੱਕ ਬੰਦਾ 3 ਵਜੇ ਦਾਖਲ ਹੋਣ ਦਾ ਇੱਕ ਜਾ ਕੇ ਸ਼ਾਮ ਨੂੰ ਦਾਖਲ ਹੋਣ ਦਾ ਦੱਸੋ ਪਹਿਲਾਂ ਕੀ ਗੱਲ ਹੈ 7 ਵਜੇ ਪਹਿਲਾਂ ਦਾਖਲ ਹੀ ਨਹੀਂ ਹੋ ਸਕਦਾ ਹਾਂਜੀ ਕਿਹੜੇ ਆਪਣੇ ਬੰਦੇ ਇਹ ਜਦੋਂ 7 ਵਜੇ ਜਿਹੜਾ 3 ਵਜੇ ਇਥੇ ਰੱਖ ਲੋਗੇ ਆ ਉਹ ਸ਼ਾਮ ਨੂੰ ਰਾਤ ਰਾਤ ਨੂੰ ਦਾਖਲ ਹੋਣ ਦਾ ਇਹ ਪਰਸੋਂ ਦੀ ਹੈ ਜੀ ਉਹ ਵੀ ਪਰਸੋਂ ਨਹੀਂ ਦਾਖਲ ਹਾਂਜੀ ਪਰਸੋਂ ਵੀ ਸ਼ਾਮ ਨੂੰ ਹਾਂਜੀ ਸ਼ਾਮ ਨੂੰ ਹੋਏ ਜੀ ਦੱਸੋ ਇਹ ਬੇਇਨਸਾਫ਼ ਥੋੜਾ ਜੇ ਸੱਟ ਲੱਗੀ ਸੀ ਉਹਦੇ ਮੌਕੇ ਤੇ ਉਹ ਵੀ ਆਉਂਦੇ ਵਾਹੀ ਤੇ ਇਸ ਗਰਕੇ ਤਾਂ ਨਾਲ ਹੱਥ ਜੋੜ ਕੇ ਭਗਵਾਨ ਸਾਹਮਣੂ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਸੱਚ ਦੇ ਪੈਰਾ ਇਹਨਾਂ ਪੁਲਸ ਵਾਲਿਆਂ ਨੂੰ ਕਿਹਾ ਜਾਵੇ ਸੱਚ ਦਾ ਸੱਤ ਤੋਲੋ ਇਹਨਾਂ ਨੂੰ ਨੱਥ ਪਾਈ ਜਾਵੇ ਇਹ ਬੰਦਿਆਂ ਨੂੰ ਗਾਂ ਤੋਂ ਪਤਾ ਲੱਗ ਜੇ ਵੀ ਉਧਰ ਤੀਜੇ ਪਿੰਡ ਦੇ ਆਣ ਕੇ ਕਿੱਥੇ ਚੱਕ ਕਰ ਕਿੱਥੇ ਮਾਚੀ ਹੋਵਾ ਦੱਸੋ ਇੱਥੇ ਆਣ ਕੇ ਗੁੰਡਾ ਕਰਤੀ ਕੋਈ ਕੰਮ ਨਹੀਂ ਕੋਈ ਗੱਲ ਥੋੜਾ ਬੰਦੀ ਆ ਹੱਥ ਜੋੜ ਕੇ ਬੇਨਤੀ ਐਂ ਤ ਭਗਵੰਤ ਸਿੰਘ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਕਿ ਸਾਨੂੰ ਨਿਆਂ ਸਾਫ ਦਵਾਇਆ ਜਾਵੇ ਬਸ ਅੱਜ ਦੱਸਦਾ ਕਿ ਰਾਜ ਦੇ ਪੀਸ ਜੀ ਦਾ ਉਹਨਾਂ ਨੂੰ ਰੋਜ਼ ਲਾਇਆ ਜਾ ਰਿਹਾ ਹੈ ਕਿ ਐਂਗਲਰ ਬਹੁਤ ਨੇੜੇ ਪੀਸੀ ਦੀ ਦਾ ਸਾਡਾ ਲਾਡ ਸਿੰਘ ਕਿੰਨਾ ਮੈਦ ਲਾਈ ਹੈ ਜਿੱਥੇ ਜਗਾ ਨਸਤਾ ਤੋਂ ਸਾਡੇ ਨੂੰ ਸਹੀ ਕੋਈ ਦੇਖੋ ਮੈਂ ਤੰਦਰ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪਤਾਲ ਆਇਆ ਮੈਨੂੰ ਰੂਟੀਨ ਆ ਕਿ ਰੋਜ਼ ਵਾਰਡ ਦਾ ਰੌਂਡ ਕਰਨਾ ਹੁੰਦਾ ਹੈ ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ ਉਹ ਮੈਨੂੰ ਦੱਸੀ ਸੀ ਤੇ ਜਿਹੜਾ ਇਲਾਜ ਦਾ ਤਨਖਾ ਹੈਗਾ ਮੈਂ ਸਟਾਫਰ ਨੂੰ ਪੁੱਛਿਆ ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਿਰ ਅੱਗੇ ਲਗਾਉਂਦੇ ਰਹੇ ਹਾਂ ਤੇ ਜਿਹੜੀ ਟੈਬਲੇਟ ਫਾਰਮ ਹੁੰਦੀ ਆ ਉਹ ਥੋੜੀ ਮੈਡੀਸਨ ਉਹਨਾਂ ਕੋਲ ਜਿੰਨੀ স্টক ਜੁਦੀ ਹੈ ਸਾਹਮਣੇ ਦੇ ਦੇ ਅਦਰਵਾਈਜ਼ ਅਸੀਂ ਮੈਡੀਸਿਨ ਜਿਹੜੀ ਹੈ ਡਿਸਪੈਂਸਰੀ ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ ਚ ਦੇ ਦਨੇ ਆ। ਪੱਜਵੀਂ ਉਸੇ ਰੂਟੀਨ ਦੇ ਵਿੱਚ ਮੈਂ ਉਹਨਾਂ ਨੂੰ ਮੈਡੀਸਿਨ ਨੂੰ ਇਸ਼ੂ ਕਰਵਾ ਕੇ ਦੇ ਦਿੱਤੀ ਸੀ। ਤੇ ਫਿਰ ਉਹਨਾਂ ਨੇ ਇਹ ਪਿਆਸ ਗਿਆ ਕਿ ਜੋ ਸਾਡਾ ਡਿਸਪੈਸਰ ਰਜਿਸਟਰ ਹੈ ਉਹਨੂੰ ਦੇਖ ਕੇ ਆਪਾਂ ਕਨਫਰਮ ਕਰ ਲੈਨੇ ਆ ਜੇ ਨਹੀਂ ਗਿਆ ਹੋਊਗਾ ਤੇ ਅੱਜ ਅਸੀਂ ਹਰ ਹਾਲ ਦੇ ਵਿੱਚ ਇਹ ਭੇਜ ਦਾਂਗੇ ਇਹ ਮੇਰੇ ਨੋਟਿਸ ਦੇ ਵਿੱਚ ਆ ਲਿਆ ਵਾ। ਹੁਣ ਤਿੰਨ ਦਿਨ ਮੈਂ ਬਿਮਾਰ ਹੋਣ ਕਰਕੇ ਮੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਅਗਰ ਲੱਗਿਆ ਹੁੰਦਾ ਤਾਂ ਆਪਾਂ ਪਹਿਲਾਂ ਹੀ ਇਹਦੀ ਪੜਤਾਲ ਕਰ ਲੈਂਦੇ। ਪਰ ਜਿਵੇਂ ਮੈਂ ਆਇਆ ਇਹਦੀ ਪ੍ਰਤਾਲ ਕਰਕੇ ਤੁਰੰਤ ਆਪਾਂ ਸਾਰੀ ਕਾਰਵਾਈ ਕਰਵਾ ਦਿੱਤੀ ਸੀ ਸਵੇਰੇ ਆ ਦੇਖੋ ਇਹ ਜਿਵਲਾ ਉਤਾਰ ਤੋਂ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਮਾਚੀ ਹੋਆ ਐਮਐਲਆਰ ਮਜ਼ੂਰ ਹੋਈ ਜੀ ਜਿਹੜੋ ਇਹ ਐਮਐਲਆਰ ਮਜ਼ੂਰ ਹੋ ਗਈ ਨਾਲ ਨਾਲ ਉਹਦਾ ਬਿਆਨ ਕਰਮਨ ਕਰ ਲਿਆ ਬਿਆਨ ਕਰਮਨ ਕਰੀ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ Amén.